ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਮਾਲੋ ਬਾਈ।
ਕੀ ਗੱਲ ਹੋਈ ਹੈ ਸਾਰੇ ਅੱਜ ਤੁਸੀਂ ਇਕੱਠੇ ਹੋ ਗਏ ਜੀ?
ਗੱਲ ਹੋਈ ਆ, ਜਿਹੜਾ ਕਹਿੰਦਾ ਵੀ ਮੈਂ ਚੁੰਨੀਆਂ ਕਰਾ ਤੇ ਹਾਜ਼ਰੀਆਂ ਲਵਾਈਆਂ ਗਈਆਂ ਨੇ, ਗਲਤ ਗਲਤ। ਇੱਥੇ ਹਾਜ਼ਰੀਆਂ ਨਹੀਂ ਲੱਗੀਆਂ, ਸਹੀ ਲੱਗਦੀਆਂ ਪਈਆਂ ਨੇ, ਸਹੀ ਕੰਮ ਚੱਲ ਰਿਹਾ ਹੈ। ਸਾਨੂੰ ਸਹੀ ਕੰਮ ਹੀ ਮਿਲਾ ਜਾਵੇ, ਅਸੀਂ ਕੰਮ ਕਰਨਾ ਹੈ।
ਕੀ ਕਾਰਨ ਕੀ ਇਹਦਾ, ਕਿਉਂ ਇਲਜ਼ਾਮ ਲਗਾਏ ਜਾ ਰਹੇ ਆ ਕਿ ਪਾਰਟੀ ਬਾਜੀ ਦਾ ਕੋਈ ਰੌਲਾ ਹੈ?
ਕਾਰਨ ਤਾਂ ਮਾੜਾ ਉਹਨੂੰ ਹੀ ਪਤਾ ਹੈ, ਸਾਨੂੰ ਨਹੀਂ ਪਤਾ।
ਕਿੰਨੇ ਗਰੁੱਪ ਨੇ ਤੁਹਾਡੇ ਜਿਹੜੇ ਇੱਥੇ ਕੰਮ ਕਰ ਰਹੇ ਆ?
250 ਤੇ 300 ਹੈਗਾ ਹੈ।
300 ਜਿਹੜੇ ਕੰਮ ਕਰ ਰਹੇ ਆ?
ਹਾਂਜੀ। ਹਾਂਜੀ।
ਤੇ ਉਹਨਾਂ ਦੇ ਗਰੁੱਪ ਵਿੱਚ ਕਿੰਨੇ ਜਣੇ ਕੰਮ ਕਰ ਰਹੇ ਆ?
25-30 ਬੰਦੇ ਉਹਨਾਂ ਦੇ ਹੈਗੇ ਨੇ।
ਅੱਛਾ ਜੀ।
ਹਾਂਜੀ।
ਤੇ ਉਹ ਜਿਹੜੇ 25-30 ਜਣੇ ਉਹਨਾਂ ਲਈ ਜਿਹੜੇ ਕੰਮ ਕਰ ਰਹੇ ਆ, ਉਹ ਤੁਹਾਡੇ ਨਾਲ ਸਹਿਮਤ ਹੈਗੇ ਜਾਂ ਨਹੀਂ ਹੈਗੇ?
ਉਹ ਨਹੀਂ ਸਾਡੇ ਨਾਲ ਸਹਿਮਤ ਹੈਗੇ।
ਅੱਛਾ ਜੀ।
ਹਾਂਜੀ।
ਤੇ ਤੁਹਾਡਾ ਜਿਹੜਾ ਗਰੁੱਪ ਹੈ, ਇਹਨਾਂ ਚ ਤਾਂ ਕੋਈ ਤੁਹਾਡੇ ਬਰਖਲਾਫ ਤਾਂ ਨਹੀਂਗਾ?
ਨਹੀਂ, ਸਾਡਾ ਤਾਂ ਵਧੀਆ ਕੰਮ ਚੱਲ ਰਿਹਾ।
ਅੱਛਾ ਜੀ।
ਹਾਂਜੀ।
ਤੇ ਫਿਰ ਉਹਨਾਂ ਵੱਲੋਂ ਤੁਹਾਡੇ ਤੇ ਕਿਉਂ ਇਲਜ਼ਾਮ ਲਗਾਏ ਜਾਂਦੇ ਪਏ?
ਬਸ ਉਹ ਤਾਂ ਉਹਨੂੰ ਪਤਾ ਹੈ, ਸਾਨੂੰ ਨਹੀਂ ਪਤਾ।
ਹੁਣ ਸਰਕਾਰ ਤੋਂ ਕੀ ਮੰਗ ਹੈ ਤੁਹਾਡੀ?
ਵੀ ਵਧੀਆ ਸਾਡਾ ਕੰਮਕਾਰ ਚੱਲੇ, ਜਿਵੇਂ ਅਸੀਂ ਕਰਦੇ ਪਏ ਨੇ ਕੀਤੀ ਜਾਈਏ।
ਠੀਕ ਹੈ।
ਹਾਂਜੀ।
ਕਿਹੜੇ ਪਿੰਡ ਰਹਿੰਦੇ ਹੋ?
ਝੰਗੜ ਭੈਣੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਰਾਜ ਰਾਣੀ ਜੀ ਮੇਰਾ ਨਾਮ ਹੈ।
ਰਾਏ ਰਾਣੀ ਜੀ, ਕੀ ਗੱਲਬਾਤ ਹੋਈ ਹੈ, ਤੁਸੀਂ ਆ ਸਾਰੇ ਨਰੇਗਾ ਦੇ ਜਿਹੜੇ ਇੱਥੇ ਲੱਗੇ ਹੋ, ਇਕੱਠੇ ਹੋਏ ਜੀ?
ਗੱਲਬਾਤ ਕੀ ਹੋਣੀ ਵੀਰੇ, ਪਹਿਲਾਂ ਸਹੀ ਕੰਮ ਚੱਲ ਰਿਹਾ ਸੀ, ਉਸੇ ਤਰੀਕੇ ਨਾਲ ਹੀ ਸਾਡਾ ਕੰਮ ਚੱਲਣਾ ਚਾਹੀਦਾ ਹੈ। ਜਿਹੜੇ ਝੂਠੇ ਇਲਜ਼ਾਮ ਲਾਏ ਜਾ ਰਹੇ ਨੇ, ਇਹ ਸਭ ਝੂਠੇ ਨੇ, ਇਹ ਇਲਜ਼ਾਮ ਨਹੀਂ ਲਗਾਉਣੇ ਚਾਹੀਦੇ। ਦਸਵੇਂ ਪਿੰਡ ਦਾ ਬੰਦਾ ਆ ਕੇ ਤੇ ਸਾਡੇ ਤੇ ਇਲਜ਼ਾਮ ਲਾਵੇ, ਗਲਤ ਗੱਲ ਹੈ। ਤੇ ਉਹ ਵੀਰਾ ਇਸ ਗੱਲਾਂ ਤੋਂ ਬਾਅਦ ਆ ਜਾਣ, ਸਾਡਾ ਕੰਮ ਵਧੀਆ ਚੱਲ ਰਿਹਾ ਹੈ, ਸਾਰੀ ਪਾਰਟੀ ਦੀ ਇੱਕੋ ਥਾਂ ਕੰਮ ਚੱਲਣਾ ਚਾਹੀਦਾ।
ਤੁਹਾਡੇ ਲਈ ਚੁਣਿਆ ਗਿਆ ਸੀ ਉਹਨਾਂ ਨੂੰ?
ਹਾਂਜੀ, ਸਾਡੇ ਵੱਲੋਂ ਚੁਣਿਆ ਗਿਆ ਸੀ, ਸਾਡੇ ਤੇ ਹੁਣ ਇਲਜ਼ਾਮ ਲਾਏ ਜਾ ਰਹੇ ਨੇ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਇਹ ਬਹੁਤ ਗਲਤ ਹੈ ਉਹਨਾਂ ਵਾਸਤੇ।
ਇਸ ਦਾ ਕੀ ਕਾਰਨ ਕੀ ਹੈ ਤੁਹਾਡੇ ਤੇ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ?
ਕਾਰਨ ਕੀ ਹੈ? ਕਾਰਨ ਤਾਂ ਉਹਨਾਂ ਨੂੰ ਹੀ ਪਤਾ ਹੈ, ਉਹਨਾਂ ਨੇ ਪਾਰਟੀਆਂ ਬਾਜੀ ਬਣਾਈਆਂ ਨੇ, ਬਣਾਉਣੀਆਂ ਨਹੀਂ ਚਾਹੀਦੀਆਂ। ਇਸ ਪਿੰਡ ਦਾ ਕੰਮ ਵਧੀਆ ਤਰੀਕੇ ਨਾਲ ਚੱਲਦਾ ਪਿਆ ਤੇ ਚੱਲਣ ਦੇਣ ਤੇ ਚੰਗਾ ਹੈ। ਸਾਰੀ ਪਾਰਟੀ ਇਕਜੁੱਟ ਹੋ ਕੇ ਕੰਮ ਕਰਨਾ ਚਾਹੀਦਾ ਹੈ। ਗਰੀਬਾਂ ਦੇ ਕੰਮ ਜਿੰਦਾ ਫਾਇਦਾ ਆਉਂਦਾ ਹੁੰਦਾ ਹੋਣ ਦੇਣਾ ਚਾਹੀਦਾ, ਵਿੱਚ ਲੱਤ ਨਹੀਂ ਮਾਰਨੀ ਚਾਹੀਦੀ। ਹਾਂਜੀ।
ਕਦੋਂ ਦਾ ਕੰਮ ਜਿਹੜਾ ਤੁਹਾਡਾ ਇੱਥੇ ਪਿੰਡ ਦਾ ਨਰੇਗਾ ਦਾ ਚੱਲ ਰਿਹਾ?
ਹਾਂਜੀ, ਸਾਡੇ 3 ਦਿਨ ਹੋ ਗਏ ਚੱਲਦੇ ਨੂੰ।
ਅੱਛਾ ਜੀ। ਤੇ ਜਿਹੜੇ ਹਾਜ਼ਰੀਆਂ ਦੇ ਇਲਜ਼ਾਮ ਲਗਾਏ ਜਾ ਰਹੇ ਆ, ਉਹਦੇ ਬਾਰੇ ਮਾੜਾ ਜਿਹਾ ਸਾਨੂੰ ਦੱਸੋ।
ਹਾਜ਼ਰੀਆਂ ਵਧੀਆ ਲੱਗੀ ਜਾ ਰਹੀਆਂ ਨੇ, ਕੋਈ ਨਹੀਂ ਇਹੋ ਜਿਹੀ ਗੱਲ, ਆਨਲਾਈਨ ਹਾਜ਼ਰੀ ਲੱਗੀ ਜਾ ਰਹੀ ਹੈ। ਉਹ ਕਹਿੰਦੇ ਨੇ ਵੀ ਇਸ ਤਰ੍ਹਾਂ ਜਿਵੇਂ ਚੁੰਨੀਆਂ ਦੀਆਂ ਗੱਲਾਂ ਕੀਤੀਆਂ ਗਈਆਂ ਨੇ, ਇਹ ਸਾਰੀਆਂ ਗੱਲਾਂ ਗਲਤ ਨੇ। ਜਨਾਨੀਆਂ ਦੀ ਇੱਜ਼ਤ ਇਸ ਤਰ੍ਹਾਂ ਮਿੱਟੀ ਵਿੱਚ ਨਾ ਰੋਲਣ, ਬਹੁਤ ਗਲਤ ਕੰਮ ਹੈ।
ਦਾ ਕੰਮ ਅਸੀਂ ਅੱਗੇ ਚੱਲਦਾ ਹੀ ਰਿਹਾ, ਸਾਡੇ ਨਾਲ ਕਰਦੀ ਰਹੇ।
ਤੇ ਇੱਕ ਜਿਹੜੀ ਆਪਾਂ ਗੱਲ ਕਹੀ ਗਈ ਹੈ ਕਿ ਪਰ ਲੜਾਈ ਵੀ ਪਈ ਹੈ, ਉਹਨਾਂ ਨਰੇਗਾ ਦੇ ਜਿਹੜੇ ਅਧਿਕਾਰੀ ਆਏ ਸੀ, ਉਹਨਾਂ ਨਾਲ ਮਾਰਕੁੱਟ ਕੀਤੀ ਗਈ, ਸੱਚ ਹੈ?
ਨਹੀਂ ਜੀ, ਉਹ ਇੱਥੋਂ ਦੇ ਨਹੀਂ।
ਇੱਥੋਂ ਦੀ ਨਹੀਂ?
ਹਾਂਜੀ।
ਤੇਜਰ ਵੇਲਾ।
ਹਾਂ, ਉਹ 3 ਨੰਬਰ ਦੀ ਗੱਲ ਸੀ।
ਹੁਣ ਤੁਹਾਡੀ ਮੰਗ ਕੀ ਸਰਕਾਰ ਅੱਗੇ?
ਸਾਡੀ ਮੰਗ ਇਹੋ ਹੀ ਹੈ ਬਸ, ਜਿਵੇਂ ਪਹਿਲਾਂ ਕੰਮ ਚੱਲੀ ਜਾ ਰਿਹਾ ਸੀ, ਵੀਰਾ ਬੰਟੀ ਸਾਹਿਬ ਜੀ ਕੰਮ ਚਲਾਈ ਜਾ ਰਹੇ ਸੀ, ਉਸੇ ਤਰ੍ਹਾਂ ਕੰਮ ਪਹਿਲਾਂ ਤਰ੍ਹਾਂ ਚੱਲਦਾ ਰਹੇ ਤੇ ਬਸ ਠੀਕ ਹੈ। ਆਪੋ ਆਪਣੇ ਕੰਮਾਂ 'ਚ ਮਤਲਬ ਰੱਖਣ, ਇੱਥੇ ਇਹਨਾਂ ਕੰਮਾਂ ਵਿੱਚ ਨਾ ਲੱਤ ਮਾਰਨ, ਗਰੀਬਾਂ ਦੇ ਕੰਮ ਚੱਲਣ ਦੇਣ।
ਬਸ ਇਹੋ ਮੰਗ ਹੈ, ਹੱਥ ਜੋੜ ਕੇ ਬੇਨਤੀ ਹੈ।
ਤੁਹਾਡੇ ਗਰੁੱਪ 'ਚ ਕਿੰਨੇ ਜਣੇ ਕੰਮ ਕਰ ਰਹੇ?
ਸਾਡੇ ਗਰੁੱਪ 'ਚ 300 ਬੰਦਾ ਕੰਮ ਕਰ ਰਿਹਾ।
ਪ੍ਰੋਪਰ ਉਹ ਕੰਮ ਤੇ ਆ ਰਹੇ ਨੇ?
ਹਾਂਜੀ, ਆ ਰਹੇ ਨੇ।
ਹਾਜ਼ਰੀ ਲੱਗ ਰਹੀ ਪ੍ਰੋਪਰ?
ਹਾਂਜੀ ਹਾਂਜੀ, ਲੱਗ ਰਹੀ।
ਠੀਕ ਹੈ ਜੀ।
ਚੈੱਕ ਕਰ ਲੈਣ ਆ ਕੇ ਜਦੋਂ ਮਰਜ਼ੀ।
ਜਾਵੇ ਇਹ ਇੱਥੇ ਬੰਦਿਆਂ ਕੋਲ ਮਾਫੀ ਮੰਗੇ। ਇਹਨੇ ਕੌਣ ਚੁੰਨੀਆਂ, ਇਹਦੇ ਘਰੋਂ ਕੋ ਚੁੰਨੀਆਂ ਆਈਆਂ ਜਿਹੜੀ ਇਸ ਬੰਦਿਆਂ ਤੇ ਕਰਾਈਆਂ ਨੇ ਵੀਰਾਂ ਤੇ? ਹੈ ਇੱਥੇ ਕੋਈ ਬੀਬੀਆਂ ਕੋਈ ਨਹੀਂ ਹੈਗੀਆਂ ਆਈਆਂ ਹੈ? ਜਾਂ ਵੀਰ ਇੱਥੇ ਚੁੰਨੀਆਂ ਕਰ ਤੇ ਕੰਮ ਕਰ ਸਕਦੇ ਨੇ? ਹੈ ਕੋਈ ਬੀਬੀਆਂ ਇੱਥੇ ਆਦੀ ਚੁੰਨੀ ਲਾ ਤੇ ਵੀਰਾਂ ਦੇ ਸਿਰ ਤੇ ਕੋਈ ਕਰਾਵਣ ਦੀਆਂ? ਫਿਰ ਇਹਦੇ ਘਰੋਂ ਆਈਆਂ ਚੁੰਨੀਆਂ ਤੇ ਇਹਨੇ ਕਰਾਈਆਂ, ਤਾਂ ਇਹਨੇ ਇਲਜ਼ਾਮ ਲਾਇਆ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ ਆਪਣਾ?
ਕਾਲਾ ਸਿੰਘ।
ਕੀ ਗੱਲਬਾਤ ਹੋਈ, ਸਾਰੇ ਇਕੱਠੇ ਹੋਏ ਜੀ ਪਿੰਡ ਵਾਲੇ?
ਪਿੰਡ ਨਰੇਗੇ ਦਾ ਕੰਮ ਹੈਗਾ ਤੇ ਕਰਨੇ ਹੈ।
ਅੱਛਾ ਜੀ, ਕਿੰਨੇ ਜਣੇ ਕੰਮ ਇੱਥੇ ਨਰੇਗਾ 'ਚ ਕਰ ਰਹੇ ਹੋ?
300 ਬੰਦਾ।
300 ਬੰਦਾ ਕਰ ਰਿਹਾ ਹੈ।
ਹਾਂ।
ਤੇ ਹੁਣ ਮਸਲਾ ਕਿਸ ਚੀਜ਼ ਦਾ ਹੈ, ਕੀ ਰੋਲਾ ਕੀ ਚੱਲ ਰਿਹਾ ਤੁਹਾਡਾ? ਤੁਸੀਂ ਅੱਜ ਜਿਹੜੇ ਮੀਡੀਆ ਦੇ ਸਾਹਮਣੇ ਆਏ ਹੋ।
ਇੱਕ ਇੱਥੇ ਕੋਈ ਕਾਮਰੇਟ ਹੈਗਾ ਹੈ, ਰਹਿੰਦਾ ਤਾਂ ਫਾਜ਼ਿਲਕਾ ਤੋਂ ਪਰਾਂ ਕਿਤੇ ਖਰੇ ਓਡੀਆਂ ਰਹਿੰਦਾ ਕਿ ਸਾਬੂਆਂ, ਇਹ ਪਤਾ ਨਹੀਂ ਲੱਗਦਾ।
ਅੱਛਾ ਜੀ।
ਇੱਥੇ ਆ ਜਾਂਦਾ ਤੇ ਕਦੇ ਕੌਣ ਦਾ ਪੁਤਲਾ ਤੇ ਸਾਰਾ, ਕਦੇ ਤੇਰਾ ਕਦੇ ਮੇਰਾ, ਇਹ ਕੋਈ ਤਮਾਸ਼ਾ ਨੇ ਬਣਾਇਆ ਹੋਇਆ ਹੈ। ਅਸੀਂ ਇਹਦੇ ਖਿਲਾਫ ਹੈਗੇ, ਇਹ ਸਾਡਾ ਕੰਮ ਰੋਕਣਾ ਚਾਹੁੰਦਾ ਹੈ। ਅਸੀਂ ਆਨੇ ਵੀ ਉਹ ਬਲਵੰਤ ਸਿੰਘ ਸਹੀ ਚਲਾ ਰਿਹਾ ਹੈ ਤੇ ਇਹ ਕਿਹੜਾ ਕਾਮਰੇਡ ਗਲਤ ਬੰਦਾ। ਇਹ ਕਦੇ ਕਹਿੰਦਾ ਚੁੰਨੀਆਂ ਕਰਦੇ ਹਾਜ਼ਰੇ ਲਾਉਂਦੇ, ਆਪ ਕਦੇ ਚੁੰਨੀ ਕਦੇ ਲਿਆ ਦਿੱਤੀ ਆਦੇ ਘਰੋਂ, ਤਾਂ ਅਸੀਂ ਚੁੰਨੀਆਂ ਕਰ ਤੇ ਲਾਈ ਹਾਜ਼ਰੀ। ਇਹ ਸਰੋਸਰ ਗਲਤ ਚੱਲ ਰਿਹਾ ਹੈ।
ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਹੁਣ?
ਉਹ ਇਲਜ਼ਾਮ ਲਾਇਆ ਉਹਨੇ ਵੀ ਫੋਟੋ ਕਰਾਉਂਦੇ ਚੁੰਨੀਆਂ ਕਰਤੇ।
ਅੱਛਾ ਜੀ।
ਉਹਨੇ ਕਿਹੜੇ ਬਾਜ਼ਾਰ ਚੋਂ ਲਿਆਂਦੀ, ਯਾਦ ਘਰੋਂ ਚੁੰਨੀਆਂ ਲਿਆ ਤੇ ਕਰਾਈਆਂ ਸੀ।
ਪਹਿਲਾਂ ਵੀ ਤੁਹਾਡਾ ਕੋਈ ਵਿਰੋਧ ਕਰਦਾ ਸੀ ਜਾਂ ਇਹਨੇ ਪਹਿਲੀ ਵਾਰ ਕੀਤਾ ਹੈ?
ਇਹ ਪਹਿਲੀ ਵਾਰੀ ਕੀਤਾ ਸੀ, ਅੱਗੇ ਇੱਥੇ ਰਿਹਾ, ਅਸੀਂ ਇਹਨੂੰ ਚੇਅਰਮੈਨ ਬਣਾਇਆ, ਇਸ ਗੱਲ ਹੁਣ ਪਿੰਡ ਹੀ ਛੱਡ ਗਿਆ ਹੈ।
ਅੱਛਾ, ਕੋਈ ਪਾਰਟੀ ਬਾਜੀ ਦਾ ਵਿਰੋਧ ਹੈ ਜਾਂ ਹੋਰ ਕੋਈ ਕਾਰਨ?
ਕੋਈ ਪਾਰਟੀ ਨਹੀਂ ਇੱਥੇ, ਅੱਗੇ ਸਾਡਾ ਕੰਮ ਸਾਰਾ ਪਿੰਡ ਦਾ ਵਧੀਆ ਚੱਲੀ ਜਾਂਦਾ, ਇਹਨੇ ਆਦ ਪਾਰਟੀ ਬਣਾ ਲਈ ਏ।
ਅੱਛਾ ਜੀ। ਤੇ ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰ ਰਹੇ ਹੋ?
ਸਰਕਾਰ ਤੋਂ ਮੰਗ ਕਰ ਰਹੇ ਹਾਂ ਵੀ ਸਾਡੀ ਹਾਜ਼ਰੀਆਂ ਸਹੀ ਲੱਗਦੀਆਂ ਪਈਆਂ ਨੇ, ਉਹ ਗਲਤ ਬੰਦਾ ਉਹ ਗਲਤ ਕੰਮ ਕਰਦਾ ਹੈ।
ਅੱਛਾ ਜੀ।
ਹਾਂ, ਉਹਦੇ ਕਾਰਵਾਈ ਗਵਰਨਮੈਂਟ ਕਰੇ ਕਿਹੜੀ ਕਰਨੀ ਹੈ।
ਠੀਕ ਹੈ ਜੀ।
ਹਾਂ ਬਸ।
ਹਾਂਜੀ ਅੰਕਲ ਜੀ, ਕੀ ਨਾਮ ਹੈ ਜੀ ਆਪਣਾ?
ਹਰਮੀਤ ਸਿੰਘ ਜੀ।
ਕੀ ਗੱਲਬਾਤ ਹੋਈ, ਤੁਸੀਂ ਸਾਰੇ ਪਿੰਡ ਵਾਸੀ ਇੱਥੇ ਇਕੱਠੇ ਹੋਏ ਜਿਹੜੇ ਅੱਜ?
ਇਹ ਪਿੰਡ ਦਾ ਬਹੁਤ ਕੰਮ ਸੋਹਣਾ ਚੱਲ ਰਿਹਾ ਸੀ, ਬਸ ਇਹਨੇ ਆ ਦੇ ਵਿੱਚ ਕੰਡੇ ਖਿਲਾਰੇ ਨੇ।
ਕਿਸ ਚੀਜ਼ ਦਾ ਕੰਮ ਚੱਲ ਰਿਹਾ ਸੀ ਪਿੰਡ ਦਾ?
ਪਿੰਡ ਦੀ ਜੋ ਨਰੇਗਾ ਦਾ ਜੀ।
ਨਰੇਗਾ ਦਾ ਚੱਲ ਰਿਹਾ ਸੀ?
ਹਾਂਜੀ ਹਾਂਜੀ।
ਕੀ ਗੱਲਬਾਤ ਕੀ ਹੋਈ ਉਹਨਾਂ ਨਾਲ, ਕਿਉਂ ਤੁਹਾਡਾ ਇਹ ਜਿਹੜਾ ਵਿਰੋਧ ਕੀਤਾ ਜਾ ਰਿਹਾ?
ਗੱਲਬਾਤ ਉਹ ਨੰਬਰ ਬਣਾਉਣੇ ਚਾਹੁੰਦਾ ਜੀ, ਕਹਿੰਦਾ ਮੇਰੇ ਮਗਰ ਸੰਗਤ ਲੱਗੇ ਦੀ ਖਰੇ ਤੇ ਪਿੰਡ ਉੱਟਾਂ ਅੱਗੇ ਤੇਰਾ ਫਿਰ ਪੈ ਜਾਣਗੀਆਂ।
ਅੱਛਾ ਜੀ। ਕਿੰਨੇ ਜਣੇ ਨੇ ਜਿਹੜੇ ਉੱਦਾਂ ਹੀ ਉਹਨਾਂ ਵਾਲੇ ਪਾਸੇ ਕੰਮ ਕਰ ਰਹੇ ਨੇ?
ਉਹ ਭਾਈ 20-25 ਬੰਦੇ ਸਾਰੇ ਲਈ ਫਿਰਦੇ।
ਤੁਹਾਡੇ ਗਰੁੱਪ 'ਚ ਕਿੰਨੇ ਬੰਦੇ ਕੰਮ ਕਰ ਰਹੇ?
ਸਾਡੇ ਘੱਟ ਤੋਂ ਘੱਟ 3, 3.5 ਲਗਭਗ ਹੈ।
ਤੇ ਹਾਜ਼ਰੀਆਂ ਜਿਹੜੇ ਸਹੀ ਲਗਾਈਆਂ ਜਾ ਰਹੀਆਂ?
ਮੈਂ ਤਾਂ ਨਾ ਬਿਲਕੁਲ ਸਹੀ।
ਕੋਈ ਅਫਸਰ ਚੈਕਿੰਗ ਲਈ ਆਇਆ ਸੀ ਇੱਥੇ?
ਅਭੀ ਤਾਂ ਨਹੀਂ ਆਇਆ।
ਨਹੀਂ, ਪਹਿਲਾਂ ਕਦੇ ਆਇਆ ਸੀ ਜਦੋਂ ਦਾ ਕੰਮ ਚੱਲ ਰਿਹਾ?
ਹਾਂ, ਪਹਿਲਾਂ ਆਉਂਦੇ ਰਹੇ ਨੇ।
ਉਹਨਾਂ ਵੱਲੋਂ ਚੈੱਕ ਕੀਤਾ ਕਿ ਅਸੀਂ
ਹਾਂਜੀ ਹਾਂਜੀ, ਸਾਰਿਆਂ ਨੂੰ ਕਰਦੇ ਰਹੇ ਨੇ।
ਕਿਸ ਚੀਜ਼ ਦਾ ਬਲੇਮ, ਕਿਸ ਚੀਜ਼ ਦਾ ਤੁਹਾਡੇ ਤੋਂ ਉਹਨਾਂ ਨਾਲੋਂ?
ਕੁਛ ਵੀ ਨਹੀਂ ਜੀ, ਸਿਰਫ ਇਹਨਾਂ ਕਿਹਾ ਮੈਂ ਕੰਮ ਚਲਾਣਾ, ਇਹਨਾਂ ਆਖਿਆ ਵੀ ਚੰਗਾ ਭਲਾ ਕੰਮ ਚੱਲਦਾ, ਕੰਮ ਨੂੰ ਚੱਲਣ ਦੇ।
ਕੰਮ ਜਿਹੜਾ ਸਹੀ ਚੱਲ ਰਿਹਾ ਤੁਹਾਡੇ ਵੱਲ, ਪ੍ਰੋਪਰ ਤਰੀਕੇ ਨਾਲ ਚੱਲ ਰਿਹਾ?
ਹਾਂਜੀ, ਹਾਂਜੀ।
ਠੀਕ ਹੈ। ਹੋਰ ਕੀ ਤੁਹਾਡਾ ਜਿਹੜਾ ਉਹਨਾਂ ਵੱਲੋਂ ਜਿਹੜੇ ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ?
ਇਲਜ਼ਾਮ ਇਹ ਲਾਇਆ ਸੀ, ਆਹ ਤਾਂ ਬਿਲਕੁਲ ਹੀ ਉਲਟ ਉਹਨੇ ਲਾਇਆ ਵੀ ਜਿਹੜਾ ਚੁੰਨੀਆਂ ਕਰਾ ਕੇ ਤੇ ਫੋਟੋ ਖਿੱਚੇ ਜਾ ਰਹੇ ਨੇ। ਕਿਸੇ ਦਾ ਬਣਾ ਦੇਵੇ ਤਾਂ ਮੈਂ ਉਹਦਾ ਪਾਣੀ ਭਰਾਂਗਾ।
ਠੀਕ ਹੈ ਜੀ। ਇਸ ਤਰ੍ਹਾਂ ਦਾ ਨਹੀਂ ਹੋਇਆ?
ਨਹੀਂ ਜੀ।
ਫਿਰ ਇਲਜ਼ਾਮ ਕਿਉਂ ਲਗਾਏ ਜਾ ਰਹੇ?
ਬਸ ਉਹ ਆਵਦੇ ਨੰਬਰ ਬਣਾਉਂਦਾ, ਫਿਰ ਇਹਦੇ ਵਿੱਚ ਅਸੀਂ ਬਣਾਈ ਤੇ ਗੱਲ ਕਿੱਥੇ ਥੋੜੀ ਪਹੁੰਚਦੀ। ਇੱਕ ਦੂਜੇ ਨੂੰ ਆਪਾਂ ਬਿਆਨ ਗਾਲ ਸਵਾਲ ਤਾਂ ਦੇ ਨਹੀਂ ਸਕਦੇ। ਅੱਛਾ, ਕਹਿਣ ਦਾ ਮਤਲਬ ਵੀ ਉਹਨੇ ਤੇ ਚੁੰਨੀਆਂ ਦਾ ਨਾਂ ਲੈ ਦਿੱਤਾ, ਉਹ ਇਸੇ ਤਰ੍ਹਾਂ ਸਬੂਤ ਕਰ ਦੇਵੇ, ਜਾਂ ਸਾਡੀ ਲੱਤ ਥੱਲੋਂ ਉਹ ਲੰਘੇ ਜਾਂ ਅਸੀਂ ਲੰਘਾਂਗੇ।
ਕਦੋਂ ਦਾ ਕੰਮ ਹੈ ਜਿਹੜਾ ਨਰੇਗਾ ਦਾ ਤੁਹਾਡੇ ਪਿੰਡ ਵਿੱਚ ਚੱਲ ਰਿਹਾ?
ਅੱਜ ਹੋ ਗਿਆ ਜੀ ਤੀਜਾ ਚੌਥਾ ਦਿਨ।
ਉਹ ਜਿਹੜਾ ਨਾ ਤੁਸੀਂ ਨਾਮ ਲਿਆ ਜੋ ਇਕੱਲਾ ਹੀ ਬੋਲ ਰਹੇ ਤੁਹਾਡੇ ਮਸਲੇ 'ਚ ਕਿ ਹੋਰ ਵੀ ਕੋਈ?
ਹੋਰ ਵੀ ਹੈਗੇ ਉਹਦੇ ਨਾਲ।
ਕੀ ਨਾਮ? ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰ ਰਹੇ ਹੋ?
ਅਸੀਂ ਤਾਂ ਜੀ ਨਰੇਗਾ ਦੇ ਮੰਗਨੇ ਆ ਵੀ ਸਾਡਾ ਮਾੜਾ ਮੋਟਾ ਜ਼ਿਆਦਾ ਕੋਈ ਚਾਹ ਪਾਣੀ ਦਾ ਬਣਾ ਰਵੇਗਾ, ਗਰੀਬ ਏਰੀਆ ਹੈ।
ਹੋਰ ਕੀ ਮੰਗ ਕਰ ਰਹੇ ਹੋ?
ਇਹ ਜੀ ਗਲਤ ਇਲਜ਼ਾਮ ਲਾਉਂਦੇ ਨੇ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਕੁਲਵਿੰਦਰ ਸਿੰਘ ਹੈ।
ਇਹ ਕਿਹੜੇ ਪਿੰਡ ਰਹਿੰਦੇ ਹੋ ਤੁਸੀਂ?
ਸਰ, ਝੰਗੜ ਭੈਣੀ।
ਝੰਗੜ ਭੈਣੀ ਰਹਿੰਦੇ ਹੋ ਤੇ ਕਿਸ ਚੀਜ਼ ਨੂੰ ਲੈ ਕੇ ਤੁਸੀਂ ਅੱਜ ਸਾਰੇ ਪਿੰਡ ਵਾਸੀ ਇੱਥੇ ਇਕੱਠੇ ਹੋਏ ਜੇ?
ਸਰ, ਮਾਮਲਾ ਇਹ ਹੋਇਆ ਹੈ ਕਿ ਇਹਨਾਂ ਨੇ ਕੰਮ ਚਲਾਵੇ ਆਪਦੇ ਆਪਦਿਆਂ ਦਾ, ਠੀਕ ਹੈ। ਲੋਕ ਸਭਾ ਇਲੈਕਸ਼ਨ ਆ ਰਹੇ ਨੇ ਔਰ ਉਹਦੇ ਅਕੋਰਡਿੰਗ ਇਹਨਾਂ ਨੇ ਫਾਇਦਾ ਚੁੱਕਣਾ ਚਾਹੁੰਦੇ ਨੇ, ਬਸ ਹੋਰ ਕੁਝ ਨਹੀਂ ਹੈਗਾ। ਇਹਦੇ ਵਿੱਚ ਇਹਨਾਂ ਨੇ ਕਿਹਾ ਕਿ ਐਮਐਲਏ ਸਾਹਿਬ ਜਿਹੜਾ ਬਿਆਨ ਆਇਆ ਨਾ, ਐਮਐਲਏ ਸਾਹਿਬ ਕਿਸੇ ਤਰ੍ਹਾਂ ਦਾ ਕੋਈ ਵੀ ਪੋਲੀਟੀਕਲ ਇਨਵੋਲਵਮੈਂਟ ਨਹੀਂ ਹੈਗੀ। ਇਹਨਾਂ ਦੇ ਪੱਲਿਓਂ ਇਹ ਬਿਆਨ ਬਣਾਇਆ ਗਿਆ ਹੈ।
ਤੇ ਹੁਣ ਜਿਹੜਾ ਨਰੇਗਾ ਦੇ ਵਿੱਚ ਤੁਹਾਡੇ ਕੰਮ ਚੱਲ ਰਿਹਾ, ਪ੍ਰੋਪਰ ਚੱਲ ਰਿਹਾ?
ਹਾਂਜੀ, ਬਿਲਕੁਲ ਸਹੀ ਚੱਲ ਰਿਹਾ, ਬਿਲਕੁਲ ਪਾਰਦਰਸ਼ੀ ਚੱਲ ਰਿਹਾ। ਅਗਰ ਕਿਸੇ ਨੂੰ ਕੋਈ ਸ਼ੱਕ ਹੈ ਤਾਂ ਇੱਥੇ ਆ ਕੇ ਚੈੱਕ ਕਰ ਸਕਦਾ ਹੈ। ਇਹ ਚਾਹੁੰਦੇ ਨੇ ਕਿ ਆਫਲਾਈਨ ਹਾਜ਼ਰੀ ਲੱਗੇ ਔਰ ਆਫਲਾਈਨ ਦੇ ਵਿੱਚ ਡੈਫੀਨਿਟਲੀ ਆਪਣਾ ਧਾਂਦਲੀ ਹੋ ਜਾਂਦੀ ਹੁੰਦੀ ਆਪਣੀ, ਕਿ ਨਹੀਂ? ਬਟ ਆਨਲਾਈਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਧਾਂਦਲੀ ਨਹੀਂ। ਕਿਸੇ ਨੂੰ ਵੀ ਕੋਈ ਸ਼ੱਕ ਹੈਗਾ ਹੈ ਤਾਂ ਮੌਕੇ ਤੇ ਆ ਕੇ ਚੈੱਕ ਕਰ ਸਕਦੇ ਨੇ।
ਪਿੰਡ ਵਿੱਚ ਕਿੰਨੀਆਂ ਪਾਰਟੀਆਂ ਨੇ ਜਿਹੜੀਆਂ ਨਰੇਗਾ ਦੇ ਕੰਮ ਦੇ ਵਿੱਚ ਤੁਹਾਡੇ ਚੱਲ ਰਹੀਆਂ ਨੇ?
ਆਲਮੋਸਟ ਪਹਿਲਾਂ ਤਾਂ ਨਹੀਂ ਸੀਗੀਆਂ। ਆ ਜਦੋਂ ਹੁਣ ਆਹ ਕੰਮ ਚੱਲਣਾ ਸ਼ੁਰੂ ਹੋਇਆ ਨਾ, ਇਸ ਤੋਂ ਬਾਅਦ ਦੋ ਧਿਰ ਬਣ ਚੁੱਕੇ ਨੇ। ਇੱਕ ਪਾਸੇ 20-25 ਜਣੇ ਹੈਗੇ ਨੇ, ਬਾਕੀ ਦੂਜੇ ਪਾਸੇ ਸਾਰਾ ਪਿੰਡ ਹੈਗਾ।
ਕਿੰਨੇ ਕੰਮ ਤੁਹਾਡੇ ਮੌਜੂਦ, ਜਿਹੜਾ ਤੁਹਾਡਾ ਗਰੁੱਪ ਹੈ, ਇਹਦੇ ਵਿੱਚ ਕਿੰਨੇ ਜਣੇ ਕੰਮ ਕਰ ਰਹੇ ਆ?
ਸਾਡੇ ਲਗਭਗ 300 ਦੇ ਅੰਦਰ ਬਾਹਰ ਹੈਗੇ ਜੀ।
300 ਦੇ ਅੰਦਰ ਬਾਹਰ ਸਾਰੇ ਕੰਮ ਤੇ ਆਏ ਆ?
ਹਾਂ, ਸਾਰੇ ਕੰਮ ਤੇ ਆ, ਤੁਸੀਂ ਚੈੱਕ ਕਰ ਸਕਦੇ ਹੋ, ਸਾਰੇ ਕੰਮ ਤੇ ਆਏ ਹੋਏ ਨੇ।
ਹਾਜ਼ਰੀਆਂ ਜਿਹੜੀ ਪ੍ਰੋਪਰ ਲੱਗ ਰਹੀ ਹੈ?
ਇਹ ਤਾਂ ਸਿਰਫ ਉਹਦੀ ਹਾਜ਼ਰੀ ਲੱਗਦੀ ਹੈ ਜਿਹੜਾ ਇੱਥੇ ਪ੍ਰੈਜ਼ੈਂਟ ਹੈਗਾ। ਤੁਸੀਂ ਚਾਹੇ ਸਾਡਾ ਸਟਾਲ ਚੈੱਕ ਕਰ ਸਕਦੇ ਹੋ।
ਉਹਨਾਂ ਵੱਲੋਂ ਇਲਜ਼ਾਮ ਹੀ ਲਗਾਏ ਜਾ ਰਹੇ ਆ ਕਿ ਜਿਹੜੇ ਹਾਜ਼ਰੀ ਉਲਟ ਪੁਲਟ ਕਰਕੇ ਲਗਾਈ ਜਾਂਦੀ ਹੈ ਜਾਂ ਕੋਈ ਬੰਦਾ ਥਾਂ ਤੇ ਨਹੀਂ ਆਉਂਦਾ, ਉਹਦੀ ਥਾਂ ਤੇ ਬਦਲ ਕੇ ਹਾਜ਼ਰੀ ਲਗਾਈ ਜਾਂਦੀ ਹੈ, ਸੱਚ ਹੈ?
ਨਾ ਜੀ, ਅਸੀਂ ਕਿਹਾ ਤੁਸੀਂ ਚੈੱਕ ਕਰ ਸਕਦੇ ਹੋ। ਅਸੀਂ ਇਹਨਾਂ ਨੂੰ ਇਹ ਵੀ ਆਫਰ ਦਿੱਤੀ ਹੈ, ਤੁਸੀਂ ਇੱਥੇ ਆ ਕੇ ਹਾਜ਼ਰੀ ਲਵਾ ਲਓ, ਤੁਹਾਡੇ ਸਾਹਮਣੇ ਹਾਜ਼ਰੀ ਲੱਗੇਗੀ। ਜਿਹੜਾ ਬੰਦਾ ਇੱਥੇ ਮੌਜੂਦ ਹੋਵੇਗਾ ਉਹਦੀ ਹਾਜ਼ਰੀ ਲੱਗੇਗੀ, ਜਿਹੜਾ ਨਹੀਂ ਹੋਵੇਗਾ ਉਹਦੀ ਹਾਜ਼ਰੀ ਨਹੀਂ ਲੱਗੇਗੀ। ਇੱਥੇ ਜਿਹੜੇ ਮੌਕੇ ਦੇ ਮੇਟ ਹੈਗੇ ਨਾ, ਉਹਨਾਂ ਦੀ ਵਾਈਫ ਦੀ ਹਾਜ਼ਰੀ ਨਹੀਂ ਲੱਗੀ ਕਿਉਂਕਿ ਉਹ ਇੱਥੇ ਮੌਜੂਦ ਨਹੀਂ ਸੀਗੇ। ਇੱਕ ਝੂਠਾ ਇਲਜ਼ਾਮ ਲਗਾਇਆ ਜਾ ਰਿਹਾ ਹੈ।
ਕਿੰਨੇ ਵਾਰੀ ਹਾਜ਼ਰੀ ਜਿਹੜੀ ਇੱਕ ਦਿਨ ਤੁਹਾਡੀ ਲੱਗਦੀ ਹੈ?
ਲਗਭਗ 300 ਦੇ ਅੰਦਰ ਬਾਹਰ ਲੱਗ ਜਾਂਦੀ ਹੈ। ਮੈਨੂੰ ਐਗਜ਼ੈਕਟਲੀ ਯਾਦ ਨਹੀਂ।
ਇੱਕ ਦਿਨ ਚ ਕਿੰਨੇ ਵਾਰ ਲੱਗਦੀ ਹੈ ਹਾਜ਼ਰੀ, ਕਿੰਨੇ ਵਾਰ ਲਾਉਂਦੇ ਹੋ ਇੱਕ ਦਿਨ ਚ?
ਤਿੰਨ ਵਾਰ ਲੱਗ ਜਾਂਦੀ ਹੈ।
ਤਿੰਨ ਵਾਰ ਲੱਗਦੀ ਹੈ?
ਦੋ ਵਾਰ ਪੱਕੀ ਲੱਗਦੀ ਹੈ ਤੇ ਇੱਕ ਵਾਰੀ ਵੈਸੇ ਗਿਣਤੀ ਹੁੰਦੀ ਹੈ।
ਅੱਛਾ ਜੀ, ਤੇ ਤਿੰਨ ਵਾਰੀ ਜਿਹੜੇ ਕੰਮ ਕਰ ਰਹੇ ਹੁੰਦੇ ਸਾਰੇ ਵਿੱਚ ਮੌਜੂਦ ਹੁੰਦੇ?
ਹਾਂ, ਸਾਰੇ ਮੌਜੂਦ ਹੁੰਦੇ ਜੀ।
ਫਿਰ ਤੁਹਾਡੇ ਤੇ ਇਲਜ਼ਾਮ ਕਿਉਂ ਲਗਾਏ ਜਾ ਰਹੇ ਵਿਰੋਧੀ ਧਿਰ ਵੱਲੋਂ?
ਪਤਾ ਨਹੀਂ ਜੀ, ਸ਼ਾਇਦ ਹੋ ਸਕਦਾ ਕੋਈ ਪੋਲੀਟੀਕਲ ਮੁੱਦਾ ਹੋਵੇ।
ਪਹਿਲਾਂ ਵੀ ਕਦੇ ਐਵੇਂ ਹੋਇਆ ਸੀ?
ਨਾ, ਪਹਿਲਾਂ ਕਦੇ ਨਹੀਂ।
ਅੱਛਾ।
ਇਹ ਪਹਿਲੀ ਵਾਰੀ ਹੈ, ਉਹ ਵੀ ਜਦੋਂ ਹੁਣ ਕੰਮ ਸ਼ੁਰੂ ਹੋਇਆ ਹੈ।
ਕੀ ਉਹਨਾਂ ਦੇ ਬੰਦਿਆਂ ਨੂੰ ਤੁਸੀਂ ਕੰਮ ਨਹੀਂ ਦੇ ਰਹੇ ਤਾਂ ਕਰ ਰਹੇ ਕਿ ਵੈਸੇ ਕੋਈ ਗੱਲਬਾਤ ਹੋਰ ਹੋ ਸਕਦੀ ਹੈ?
ਨਾ, ਇਹ 'ਚ ਤਾਂ ਕੋਈ ਗੱਲਬਾਤ ਨਹੀਂ ਹੈ। ਕੰਮ ਦੇ ਲਈ ਤਾਂ ਸਾਰੇ ਪਾਸੇ ਪਹਿਲਾਂ ਅਨਾਉਂਸਮੈਂਟ ਕੀਤੀ ਜਾਂਦੀ ਹੈ, ਦੋ ਤਿੰਨ ਤਿੰਨ ਵਾਰ ਅਨਾਉਂਸਮੈਂਟ ਕੀਤੀ ਜਾਂਦੀ ਹੈ।
ਅੱਛਾ ਜੀ।
ਤੇ ਸਾਰਿਆਂ ਦੇ ਗੁਰਦੁਆਰੇ ਬੈਠ ਕੇ ਸਾਰਿਆਂ ਦਾ ਨਾਂ ਭਰਿਆ ਜਾਂਦਾ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੰਗਾ ਸਿੰਘ।
ਕਿੱਥੇ ਰਹਿੰਦੇ ਹੋ ਮੰਗਾ ਸਿੰਘ ਜੀ?
ਝੰਗੜ ਭੈਣੀ।
ਕੀ ਗੱਲਬਾਤ ਹੋਈ, ਸਾਰੇ ਇਕੱਠੇ ਹੋਏ ਅੱਜ?
ਸਾਰੇ ਇਕੱਠੇ ਹੋਏ ਆ, ਜਿਹੜਾ ਕਾਮਰੇਡ ਨਾ ਰੌਲਾ ਬਹੁਤ ਪਾ ਰਹੇ।
ਕਿਸ ਚੀਜ਼ ਪਰ ਰੌਲਾ ਪਾ ਰਹੇ?
ਇਹ ਕੰਮ ਧੰਦੇ ਪਰੋਂ। ਕੰਮ ਪੂਰਾ ਸਹੀ ਚੱਲੀ ਜਾਂਦਾ ਹੈ। ਤੇ ਇਹ ਐਵੇਂ ਨਜਾਇਜ਼ ਧੱਕਾ ਕਰਦੇ ਪਏ ਨੇ।
ਕੀ ਕਾਰਨ ਕੀ ਜਾਂਦਾ? ਕੋਈ ਹਾਜ਼ਰੀਆਂ ਦੀ ਉਲਟ ਪੁਲਟ ਆ ਜਾਂ ਵੈਸੇ ਹੀ ਕਿਸ ਤਰ੍ਹਾਂ ਦਾ ਤੁਹਾਡੇ ਤੇ ਇਲਜ਼ਾਮ
ਵੈਸੇ ਹੀ ਇਹ ਨਾ ਆਪ ਦਾ ਵੋਟਾਂ ਬਾਰੇ ਸੋਚਦੇ ਆ।
ਅੱਛਾ, ਕਿੰਨੀਆਂ ਪਾਰਟੀਆਂ ਜਿਹੜੀਆਂ ਪਿੰਡ 'ਚ ਤੁਹਾਡੇ ਕੰਮ ਕਰ ਰਹੀ?
ਪਾਰਟੀ ਸਾਡੀ ਇੱਕੋ ਹੀ ਹੈ।
ਨਹੀਂ, ਨਰੇਗਾ 'ਚ ਕਿੰਨੇ ਤੁਸੀਂ ਬਣਾਏ ਗਰੁੱਪ ਜਿਹੜੇ ਤੁਹਾਡੇ?
ਇਹ ਹੁਣ ਦੋ ਬਣ ਗਏ ਉਹਨਾਂ ਨੇ।
ਆ ਇੱਕ ਨਾਂਦਾ ਬਣ ਗਿਆ ਕਾਮਰੇਟਾਂ ਦਾ।
ਉਹਨਾਂ ਦੇ ਗਰੁੱਪ 'ਚ ਕਿੰਨੇ ਜਣੇ?
ਆਂਦਾ ਪਤਾ ਨਹੀਂ, 20-25 ਜਣੇ ਹੈਗੇ ਨੇ। ਬਾਕੀ ਇਹ ਸਾਡਾ ਇਹਦੇ ਚੱਲੀ ਜਾਂਦਾ ਬਲਵੰਤ ਸਿੰਘ ਬਣੇ।
ਤੁਹਾਡੇ ਵੱਲੋਂ ਇਲਜ਼ਾਮ ਵੀ ਲਗਾਏ ਜਾ ਰਹੇ ਸੀ ਕਿ ਜਦੋਂ ਨਰੇਗਾ ਦੇ ਅਧਿਕਾਰੀ ਇੱਥੇ ਚੈਕਿੰਗ ਲਈ ਆਏ ਸੀ, ਉਹਨਾਂ ਵੱਲੋਂ ਜਿਹੜੀ ਮਾਰ ਕੁੱਟ ਉਹਨਾਂ ਨਾਲ ਕੀਤੀ ਗਈ, ਇਹ ਸੱਚ ਹੈ?
ਹਾਂਜੀ, ਇਹ 3 ਨੰਬਰ ਸੱਚ ਹੈ।
ਅੱਛਾ, ਸੱਚ ਹੈ।
ਹਾਂਜੀ।
ਔਰ ਜਿਨ੍ਹਾਂ ਨੇ ਮਾਰਾ ਕੁੱਟ ਕੀਤੀ ਹੈ, ਬਕਾਇਦਾ ਉਹਨਾਂ ਨੇ ਡਰਿੰਕ ਕਰੀ ਹੋਈ ਸੀ।
ਅੱਛਾ ਜੀ।
ਔਰ ਇਸ ਗੱਲ ਦੀ ਵੀਡੀਓ ਵੀ ਹੈ, ਉਹ ਇੱਕ ਬੰਦੇ ਨੇ ਮੌਕੇ ਤੇ ਵੀਡੀਓ ਵੀ ਬਣਾਈ ਹੈ।
ਅੱਛਾ ਜੀ, ਕਿਹੜੇ ਪਿੰਡ 'ਚ ਮਾਰ ਕੁੱਟ ਹੋਈ ਉਹਨਾਂ ਨਾਲ?
3 ਨੰਬਰ ਗੱਟੀ।
3 ਨੰਬਰ 'ਚ ਹੋਈ ਹੈ?
ਤੇਜਾ ਰੁਹੇਲਾ।
ਤੇਜਾ ਰੁਹੇਲਾ।
ਤੇਜਾ ਰੁਹੇਲਾ, 3 ਨੰਬਰ ਗੱਟੀ ਨਾਲ।
ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰਾਈ ਉਹਨਾਂ ਤੇ?
ਅਜੇ ਨਹੀਂ, ਕਾਰਵਾਈ ਨਹੀਂ ਹੋਈ ਹੈ।
ਅੱਛਾ ਜੀ। ਕਿੰਨੇ ਅਧਿਕਾਰੀ ਸੀ ਜਿਹੜੇ ਉਹਨਾਂ ਦੇ ਆਏ ਸੀਗੇ?
ਕਰੀਬ ਦੋ ਤਿੰਨ ਜਣੇ ਸੀਗੇ ਨਾ।
ਅੱਛਾ ਜੀ।
ਦੋ ਜਣੇ ਆਏ।
ਹਾਂ, ਉਹਨਾਂ ਤੋਂ ਵਜ੍ਹਾ ਸਰਕਾਰੀ ਅਫਸਰਾਂ ਦਾ ਇੱਕ ਮਤਲਬ ਰਾਈਟ ਹੈਗਾ ਨਾ ਕੰਮ ਦੀ ਚੈਕਿੰਗ ਕਰਨ ਦਾ, ਉਹ ਕੰਮ ਚੈੱਕ ਕਰਨ ਆਏ ਸੀ।
ਅੱਛਾ ਜੀ।
ਇਹ ਚਾਹੁੰਦੇ ਨੇ ਵੀ ਜਿਹੜੀ ਹਾਜ਼ਰੀਆਂ ਹੈਗੀਆਂ ਨਾ ਆਫਲਾਈਨ ਲੱਗਣ, ਤਾਂ ਕਿ ਉਹਦੇ ਵਿੱਚ ਜਿਹੜਾ ਨਹੀਂ ਵੀ ਆਇਆ ਨਾ, ਉਹਦੀ ਵੀ ਹਾਜ਼ਰੀ ਲਗਾਈ ਜਾ ਸਕੇ, ਕਿ ਨਹੀਂ? ਤੇ ਆਨਲਾਈਨ ਦੇ ਵਿੱਚ ਹੈਗਾ ਜਿਹੜਾ ਮੌਜੂਦਾ ਹੋਵੇ ਤਾਂ ਪ੍ਰੈਜ਼ੈਂਟ ਹੋਵੇਗਾ, ਸਿਰਫ ਉਹਦੀ ਅਟੈਂਡੈਂਸ ਲੱਗੇਗੀ। ਇਹ ਚਾਹੁੰਦੇ ਨੇ ਕਿ ਹਾਜ਼ਰੀ ਆਫਲਾਈਨ ਲਾਈ ਜਾਵੇ। ਬਸ ਰੌਲਾ ਇਹੀ ਹੈਗਾ ਇਸ ਗੱਲ ਦਾ।
ਕੀ ਹਾਜ਼ਰੀਆਂ 'ਚ ਘਪਲਾ ਉਹਨਾਂ ਵੱਲੋਂ ਕੀਤਾ ਜਾਂਦਾ ਹੈ?
ਹਾਂਜੀ, ਹੋ ਸਕਦਾ, ਅਗਰ ਆਫਲਾਈਨ ਹਾਜ਼ਰੀ ਲੱਗੇਗੀ ਨਾ, ਉਹਦੇ ਵਿੱਚ ਘਪਲਾ ਹੋ ਸਕਦਾ ਹੈ।
ਨਹੀਂ, ਜਿਹੜੀ ਹੁਣ ਆਨਲਾਈਨ ਜਿਹੜੀ ਉਹਨਾਂ ਦੀ ਹਾਜ਼ਰੀ ਲੱਗ ਰਹੀ ਹੈ, ਇਹਦੇ 'ਚ ਕੋਈ ਘਪਲਾ ਵਿੱਚ ਚੱਲ ਰਹੀ ਹੈ?
ਨਹੀਂ, ਇਹਦੇ 'ਚ ਨਹੀਂ।
ਇਹਦੇ 'ਚ ਨਹੀਂ, ਸਾਡੇ ਆਨਲਾਈਨ 'ਚ ਨਹੀਂ ਚੱਲ ਰਹੀ।
ਨਹੀਂ, ਉਹਨਾਂ ਵਾਲੇ ਪਾਸੇ ਜਿਹੜੇ ਤੁਸੀਂ ਗੱਲ ਕਰ ਰਹੇ ਹੋ।
ਹਾਂ, ਉਹਨਾਂ ਨਾਲ ਚੱਲ
ਹੋ ਸਕਦਾ ਜੀ, ਪਤਾ ਨਹੀਂ।
ਠੀਕ ਹੈ। ਕੀ ਮੰਗ ਕੀ ਕਰ ਰਹੇ ਹੋ ਸਰਕਾਰ ਤੋਂ ਤੁਸੀਂ ਹੁਣ?
ਮੰਗ ਇਹ ਕਰਦੇ ਕਿ ਇਹਨਾਂ ਨੇ ਜਿਹੜਾ ਨਜਾਇਜ਼ ਬਿਆਨ ਦਿੱਤਾ ਹੈ ਨਾ ਚੁੰਨੀਆਂ ਵਾਲਾ, ਉਹਦੇ ਲਈ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਔਰ ਇਹ ਜਾਂ ਜਨਤਾ ਤੋਂ ਮਾਫੀ ਮੰਗਣ ਵੀ ਇਹਨਾਂ ਨੇ ਝੂਠਾ ਬਿਆਨ ਦਿੱਤਾ ਜਿਹੜਾ।
ਪੂਰੀ ਗੱਲ ਦੱਸੋ, ਚੁੰਨੀ ਵਾਲੇ ਕਿਹੜਾ ਬਿਆਨ ਉਹਨਾਂ ਦਿੱਤਾ?
ਇਹ ਕਹਿੰਦੇ ਸੀਗੇ ਵੀ ਚੁੰਨੀਆਂ ਕਰਾ ਕੇ ਬੰਦਿਆਂ ਨੂੰ ਤੇ ਬਿਆਨ ਦਿੰਦੇ ਨੇ ਜਨਾਨੀਆਂ ਬਣਾ ਕੇ।
ਅੱਛਾ ਜੀ।
ਨਹੀਂ, ਨਹੀਂ, ਇਹ ਬਿਆਨ ਕੱਟਣਾ ਹੈ। ਹਾਜ਼ਰੀਆਂ ਲਵਾ।
ਕਿਸ ਤਰ੍ਹਾਂ ਜਿਹੜੇ ਤੁਸੀਂ ਕਹਿੰਦੇ ਹਾਜ਼ਰੀ ਲਵਾਉਂਦੇ ਚੁੰਨੀਆਂ ਪਾ ਕੇ, ਦੱਸੋ ਮਾੜਾ ਜਿਹਾ।
ਇਹ ਕਹਿੰਦੇ ਨੇ ਵੀ ਜਨਾਨੀਆਂ ਦੀ ਚੁੰਨੀਆਂ ਬੰਦਿਆਂ ਨੂੰ ਕਰਾ ਕੇ ਨਾ ਸੱਤ ਅੱਠ ਅੱਠ ਜਣੇ ਦਿਆ ਤੇ ਜਨਾਨੀਆਂ ਬਣਾ ਕੇ ਹਾਜ਼ਰੀਆਂ ਨਜਾਇਜ਼ ਲਵਾਉਂਦੇ ਨੇ।
ਅੱਛਾ ਜੀ। ਕੀ ਇਸ ਤਰ੍ਹਾਂ ਕਦੇ ਕੋਈ ਗੱਲਬਾਤ ਹੋਈ ਹੈ?
ਕਦੇ ਨਹੀਂ, ਇਸ ਤਰ੍ਹਾਂ ਤੇ ਕਦੇ ਕੋਈ ਗੱਲਬਾਤ ਨਹੀਂ ਹੋਈ।
ਕਿਉਂ ਇਲਜ਼ਾਮ ਕਿਉਂ ਲਗਾਏ ਜਾਂਦੇ ਫਿਰ?
ਇਲਜ਼ਾਮ ਇਹ ਜਾਣਬੁੱਝ ਕੇ ਲਗਾ ਰਹੇ ਨੇ, ਗਲਤ ਇਲਜ਼ਾਮ ਲਗਾ ਰਹੇ ਨੇ।
ਅੱਛਾ, ਪਾਰਟੀ ਬਾਜੀ ਦਾ ਕਾਰਨ?
ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਕਿ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ?
ਹਾਂਜੀ, ਅਸੀਂ ਮੰਗ ਇਹ ਕਰਦੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਔਰ ਉਹ ਜਨਤਾ ਤੋਂ ਮਾਫੀ ਮੰਗਣ ਜਿਹੜਾ ਉਹਨਾਂ ਨੇ ਝੂਠਾ ਇਲਜ਼ਾਮ ਲਗਾਇਆ।
ਜੀ, ਜੀ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ ਜੀ, ਕਿਸ ਗੱਲਬਾਤ ਨੂੰ ਲੈ ਕੇ ਤੁਸੀਂ ਅੱਜ ਜਿਹੜੇ ਇੱਥੇ ਪਿੰਡ ਵਾਸੀ ਸਾਰੇ ਇਕੱਠੇ ਹੋਏ ਜੇ?
ਜੀ, ਗੱਲਬਾਤ ਤਾਂ ਕੋਈ ਨਹੀਂ, ਗੱਲ ਤਾਂ ਬਣਾਈ ਗਈ, ਬਾਕੀ ਗੱਲ ਹੈ ਕੋਈ ਨਹੀਂ। ਕੰਮ ਵਧੀਆ ਚੱਲੀ ਜਾਂਦਾ ਸੀ ਤੇ ਇੱਕ ਪਿੰਡ ਵਿੱਚ ਦੂਜਾ ਧਿਰ ਖੜਾ ਹੋ ਗਿਆ ਕਾਮਰੇਡ, ਉਹਨੇ ਪਿੰਡ ਦੀ ਡਿਮਾਂਡ ਭਰੀ। ਅਸੀਂ ਕਿਹਾ ਵੀ ਆਪਣਾ ਕੰਮ ਸਹੀ ਚੱਲਦਾ ਪਿਆ, ਵੀ ਸਹੀ ਚੱਲਣ ਦਿਓ। ਉਹ ਕਹਿੰਦਾ ਵੀ ਤੁਸੀਂ ਡਿਮਾਂਡ ਭਰਦੇ ਨਹੀਂ ਨੇ, ਅਸੀਂ ਭਰਨੇ। ਅਸੀਂ ਕਿਹਾ ਵੀ ਸਾਡੇ ਕੋਲ ਬਜਟ ਨਹੀਂ ਹੈਗਾ, ਵੀ ਜਦੋਂ ਬਜਟ ਬਣੇਗਾ ਤਾਂ ਫਿਰ ਹੀ ਡਿਮਾਂਡ ਭਰਾਂਗੇ। ਤੇ ਉਹਨਾਂ ਨੇ ਇੱਕ ਦਿਨ ਪਹਿਲੇ ਅਨਾਉਂਸਮੈਂਟ ਕਰਾਈ, ਡਿਮਾਂਡ ਭਰ ਦਿੱਤੀ ਤੇ ਬਜਟ ਸਾਡਾ ਕੋਲ ਹੈਗਾ ਨਹੀਂ ਸੀ। ਫਿਰ ਬਜਟ ਸਾਡਾ ਬਾਅਦ ਚ ਬਣਿਆ, ਫਿਰ ਸਾਨੂੰ ਪਤਾ ਲੱਗਾ, ਅਸੀਂ ਡਿਮਾਂਡ ਭਰੀ, ਕਿਉਂ ਸਾਡਾ ਤਾਂ ਰੈਗੂਲਰ ਕੰਮ ਚੱਲਦਾ ਆਂਦਾ ਹੈ। ਤੇ ਉਹਨਾਂ ਭਰਿਆ ਕੋਈ 30, 40, 50 ਬੰਦੇ ਦਾ ਉਹਨਾਂ ਭਰ ਲਿਆ, ਬਾਕੀ ਤਕਰੀਬਨ ਅੱਧਾ ਸਾਰਾ ਪਿੰਡ ਹੀ ਰਹਿ ਗਿਆ। ਤੇ ਜਦੋਂ ਵੀ ਸਾਨੂੰ ਪਤਾ ਲੱਗਿਆ, ਫਿਰ ਅਸੀਂ ਅਨਾਉਂਸਮੈਂਟ ਕਰਾਈ, ਅਸੀਂ ਤਕਰੀਬਨ 300 ਕਰੀਬ ਮੈਂਬਰਾਂ ਦੇ ਨਾਂ ਭਰੇ ਨੇ।
ਜੀ।
ਤੇ ਕਿਸੇ ਨੂੰ ਨਹੀਂ ਸੀ ਰਹਿਣ ਦਿੱਤਾ ਪਿੰਡ 'ਚ। ਅਸੀਂ ਦੋ ਤਿੰਨ ਟਾਈਮ ਅਨਾਉਂਸਮੈਂਟ ਕੀਤੀ ਏ ਵੀ ਕੋਈ ਰਹਿ ਨਾ ਜਾਵੇ ਵਿਚਾਰਾ। ਤੇ ਉਹਨਾਂ ਨੇ ਇੱਕ ਟਾਈਮ ਅਨਾਉਂਸਮੈਂਟ ਕੀਤੀ ਤੇ ਜਿਹੜੇ 70-80 ਨਾਂ ਉਹਨਾਂ ਕੋਲ ਭਰੀਚੇ, ਆਵਦੇ ਵੀ ਉਹਨਾਂ ਦਾ ਬਿਆਨ ਵੀ ਹੈਗਾ ਵੀ ਅਸੀਂ ਆਵਦੇ ਖਾਸ ਖਾਸ ਬੰਦਿਆਂ ਦੇ ਨਾਂ ਭਰਨੇ ਨੇ। ਤੇ ਚਲੋ ਉਹਨਾਂ ਦੇ ਨਾਂ ਵੀ ਆ ਗਏ, ਸਾਡੇ ਨਾਂ ਵੀ ਆ ਗਏ। ਤੇ ਜਦੋਂ ਕੰਮ ਦੀ ਵਾਰੀ ਆਈ ਤੇ ਜੀਓ ਟੈਗ ਸਾਡਾ ਸੜਕ ਦਾ ਹੋਇਆ ਸੀ ਤੇ ਇਹਨਾਂ ਦਾ ਮੇਟ ਵੀ ਇਹਨਾਂ ਦੇ ਕੋਲ ਕੋਈ ਨਹੀਂ ਹੈਗਾ, ਸਾਡੇ ਤਾਂ ਪ੍ਰੋਪਰ ਮੇਟ ਵੀ ਹੈਗਾ ਜੀ। ਤੇ ਅਸੀਂ ਕਿਹਾ ਵੀ ਚਲ ਤੁਸੀਂ ਅਲੱਗ ਕੰਮ ਕਰਨਾ, ਤੁਸੀਂ ਕੰਮ ਕੀਤੀ ਜਾਓ, ਵੀ ਸਾਨੂੰ ਇਹਦੇ ਨਾਲ ਕੋਈ ਨਹੀਂ ਹੈਗਾ, ਵੀ ਤੁਸੀਂ ਹਾਜ਼ਰੀ ਇੱਥੇ ਲਵਾ ਜਾਓ, ਕੰਮ ਤੁਸੀਂ ਉੱਥੇ ਜਾ ਕੇ ਕਰ ਲਓ। ਤੇ ਉਹ ਕਹਿੰਦੇ ਇਸ ਤਰ੍ਹਾਂ ਵੀ ਅਸੀਂ ਕੰਮ ਕਰਨਾ ਹੈ, ਵੀ ਜਿਹੜੇ 1 ਸਾਲ ਤੋਂ 1.5 ਸਾਲ ਤੋਂ ਜਿਹੜੇ ਕੰਮ ਕਰ ਰਹੇ ਨੇ, ਤੇ ਅੱਜ ਇੱਕ ਬੰਦਾ ਕਹੇ ਵੀ ਮਹੀਨੇ ਬਾਅਦ ਵੀ ਮਹੀਨਾ ਚੋਣ ਜਾਬਤਾ ਲੱਗਾ ਹੈ, ਵੀ ਇਹਦਾ ਫਾਇਦਾ ਠਾ ਲਈਏ। ਭਾਈ ਕੋਈ ਨਹੀਂ ਠਾਣ ਦਿੰਦਾ, ਸਰਕਾਰਾਂ ਨਹੀਂ ਚੱਲਣ ਦਿੰਦੀਆਂ ਇਸ ਤਰ੍ਹਾਂ। ਤੇ ਫਿਰ ਸਰਕਾਰਾਂ ਨੂੰ ਬਦਨਾਮ ਕੀਤਾ ਜਾਂਦਾ ਵੀ ਸਰਕਾਰਾਂ ਕੰਮ ਨਹੀਂ ਚੱਲਣ ਦਿੰਦੀਆਂ, ਤੇ ਵੀ ਬੰਦਿਆਂ ਨੂੰ ਬੀਬੀਆਂ ਦੀ ਚੁੰਨੀਆਂ ਕਰਵਾ ਕੇ ਤੇ ਬੰਦਿਆਂ ਦੇ ਫੋਟੋ ਕਰਦੇ ਨੇ। ਕਿਹੜੀ ਬੀਬੀ ਅੱਜ ਕੱਲ੍ਹ, ਕਿਹੜੀ ਭੈਣ ਹੈਗੀ ਜਿਹੜੀ ਆਪਦੀ ਚੁੰਨੀ ਸਿਰ ਤੋਂ ਲਾਹ ਕੇ ਤੇ ਬੰਦੇ ਦੇ ਸਿਰ ਤੇ ਕਰਾਵੇਦੀ? ਇਹ ਭੱਦਾ ਬਿਆਨ ਉਹਨੇ। ਬਾਕੀ ਸਾਡੇ ਪਿੰਡ 'ਚ ਅੱਗੇ ਵਧੀਆ ਕੰਮ ਚੱਲਦਾ ਪਿਆ, ਪ੍ਰੋਪਰ ਕੰਮ ਚੱਲਦਾ ਪਿਆ। ਕੋਈ ਬੰਦਾ ਜਾਂ ਮੈਂਬਰ ਨਹੀਂ ਹੈਗਾ ਵੀ ਜਿਹਨੂੰ ਵੀ, ਕਿਹਨੂੰ ਵੀ ਇਸ ਨਾਲ ਸਾਡੇ ਕੰਮ ਨਾਲ ਵੀ ਕੋਈ ਗੁੱਸਾ ਜਾਂ ਰੰਜ ਹੈਗਾ ਹੈ, ਵੀ ਇੰਨੇ ਮੈਂਬਰ ਖੜੇ ਨੇ ਤੇ ਉਹਨਾਂ ਦੇ ਜਾ ਕੇ ਤੁਸੀਂ ਇੰਟਰਵਿਊ ਕਰ ਲਵੇ, ਵੱਧ ਤੋਂ ਵੱਧ 20 ਬੰਦੇ ਹੋਣਗੇ।
ਇਹ ਪਾਰਟੀ ਬਾਜੀ ਆਪਾਂ ਕਹਿ ਸਕਦੇ ਹਾਂ ਇਹਦੇ ਵਿੱਚ ਕੰਮ ਵਿੱਚ ਹੈਗੀ ਹੈ ਜਾਂ ਵੈਸੇ ਹੀ ਕੋਈ ਲਾਗ ਡਾਟ ਹੋਈ ਤੁਹਾਡੀ ਪਿੰਡ ਵਾਲਿਆਂ ਦੀ?
ਇਹ ਪਾਰਟੀ ਬਾਜੀ ਤਾਂ ਸਾਡੇ ਪਿੰਡ 'ਚ ਤਾਂ ਨਹੀਂ ਹੈਗੀ, ਵੈਸੇ ਤਾਂ ਅੱਗੇ ਤਾਂ ਬਰਾਬਰ ਸਹੀ ਕੰਮ ਚੱਲਦਾ ਆਇਆ ਹੈ। ਤੇ ਇਸ ਭਰਿਆ ਹੈ, ਹੁਣ ਇਹਦਾ ਬਿਆਨ ਲੈ ਲਵੇ ਵੀ ਤੁਸੀਂ ਪਾਰਟੀ ਬਾਜੀ ਦੇ ਤੌਰ ਤੇ ਆਏ ਨੇ ਕਿ ਕਿਵੇਂ ਆਏ ਨੇ। ਅਗਾਂਹ ਇਲੈਕਸ਼ਨ ਵੀ ਅਗਾਂਹ ਆਉਂਦੇ ਪਏ ਨੇ, ਅੱਜ ਕੱਲ੍ਹ ਹਰੇਕ ਨੂੰ ਹੁੰਦਾ ਵੀ ਗੱਫਾ ਲੁੱਟ ਲਈਏ, ਵੀ ਅੱਜ ਚੰਗੇ ਬਣਾਂਗੇ ਪਿੰਡ 'ਚ। ਠੀਕ ਹੈ, ਬਲਾਕ ਸੰਮਤੀ ਮੈਂਬਰ ਹੈਗਾ ਸਾਡੇ ਪਿੰਡ ਦਾ, ਅਸੀਂ ਬਣਾਇਆ, ਉਹਨੂੰ ਚੁਣਿਆ, ਸਾਰੇ ਪਿੰਡ ਨੇ ਵੋਟਾਂ ਪਾਈਆਂ ਨੇ ਤੇ ਅਸੀਂ ਉਹਨੂੰ ਬਣਾਇਆ ਹੈ। ਤੇ ਬਾਕੀ ਗਲਤ ਬਿਆਨ ਤਾਂ ਗਲਤ ਹੈ ਨਾ, ਵੀ ਇੱਕ ਜਾ ਕੇ ਵੀ ਐਮਐਲਏ ਦੇ ਬਰਖਲਾਫ ਬੋਲਣਾ ਜਾਂ ਕਿਸੇ ਹੋਰ ਦੇ ਬਰਖਲਾਫ ਬੋਲਣਾ, ਅੰਦਰ ਤਾੜਨਾ ਕਿਸੇ ਨੂੰ। ਹਾਂ, ਕੰਮ ਨਹੀਂ ਚੱਲਦਾ, ਅਸੀਂ ਤੇਰੇ ਨਾਲ ਖੜੇ, ਅਸੀਂ ਤੇਰੇ ਨਾਲ ਚੱਲਾਂਗੇ, ਚੱਲਣ ਨੂੰ ਤਿਆਰ ਵੀ ਹੈ। ਅਗਰ ਜੇ ਕੰਮ ਚੱਲਦਾ ਪਿਆ ਹੈ, ਫਿਰ ਆਪਾਂ ਚੱਲਦੇ ਵਿੱਚ ਵਿਘਨ ਪਾਣਾ, ਉਹ ਤਾਂ ਗਲਤ ਹੈ ਨਾ।
ਕਿੰਨੇ ਬੰਦੇ ਕੰਮ ਕਰ ਰਹੇ ਜੀ ਨਰੇਗਾ ਦੇ ਵਿੱਚ?
ਸਾਡੇ ਕੋਲ ਇਸ ਟਾਈਮ ਤਕਰੀਬਨ ਹੈਗਾ ਜੀ 250-300 ਬੰਦਾ ਸਾਡੇ ਕੋਲ ਇਸ ਟਾਈਮ ਸਾਡੇ ਕੋਲ।
ਕਿੰਨੀਆਂ ਲੇਡੀਜ਼ ਨੇ, ਕਿੰਨੇ ਬੰਦੇ ਨੇ ਜਿਹੜੇ ਇੱਥੇ ਕੰਮ ਕਰ ਰਹੇ ਨੇ?
ਤਕਰੀਬਨ 150 ਦੇ ਤਕਰੀਬ ਲੇਡੀਜ਼ ਹੈ ਤੇ 150 ਦੇ 175 ਬੰਦਾ ਹੈ ਸਾਡੇ ਕੋਲ ਜੀ।
ਜਿਹੜੇ ਉਹਨਾਂ ਵੱਲੋਂ ਇਲਜ਼ਾਮ ਜਿਹੜੇ ਲਗਾਏ ਜਾ ਰਹੇ ਆ ਕਿ ਉਹਨਾਂ ਦੇ ਬੰਦੇ ਵਿੱਚ ਕੰਮ ਕਰ ਰਹੇ ਇਸ ਟਾਈਮ?
ਕਿਹਨਾਂ ਦੇ ਜੀ?
ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ ਹੋ।
ਉਹ ਜੀ ਉਹ ਅਲੱਗ ਬੈਠੇ ਨੇ ਜੀ, ਉਹ 20, 25, 30 ਬੰਦੇ ਜਿੰਨੇ ਵੀ ਨੇ ਉਹ ਅਲੱਗ ਕਰ ਰਹੇ ਨੇ। ਅਸੀਂ ਇਹਨਾਂ ਨੂੰ ਇਹ ਵੀ ਆਫਰ ਦਿੱਤਾ ਵੀ ਤੁਸੀਂ ਹਾਜ਼ਰੀ ਇੱਥੇ ਲਵਾ ਜਾਓ, ਕੰਮ ਤੁਸੀਂ ਉੱਥੇ ਕੀਤੀ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਹੁਣ ਜਿਹੜੀ ਮੇਨ ਗੱਲ ਹੈ, ਜਿਹੜੀ ਹਾਜ਼ਰੀ ਦੀ ਗੱਲ ਹੈ, ਹਾਜ਼ਰੀਆਂ ਨਹੀਂ ਸਹੀ ਪ੍ਰੋਪਰ ਲੱਗ ਰਹੀਆਂ ਜਾਂ ਵੈਸੇ ਕੋਈ ਹੋਰ ਗੱਲ ਹੈ ਜੀ?
ਨਹੀਂ ਜੀ, ਹਾਜ਼ਰੀ ਬਿਲਕੁਲ ਸਹੀ ਲੱਗ ਰਹੀ, ਬਿਲਕੁਲ ਆਨਲਾਈਨ ਹਾਜ਼ਰੀ ਲੱਗ ਰਹੀ ਹੈ।
ਆਨਲਾਈਨ ਲੱਗ ਰਹੀ ਹੈ।
ਤੇ ਜਿਹੜਾ ਇਹਨਾਂ ਦਾ ਹੈਗਾ ਜੀ ਬਿਆਨ, ਉਹ ਕਹਿੰਦੇ ਆਫਲਾਈਨ ਲੱਗੇ।
ਆਫਲਾਈਨ ਲੱਗੇ।
ਸਰਕਾਰ ਤਾਂ ਆਨਲਾਈਨ ਹੀ ਮੰਨਦੀ ਹਾਜ਼ਰੀ।
ਇੱਕ ਪਾਸੋਂ ਕਹੀ ਜਾਂਦੇ ਅਸੀਂ ਪਾਰਦਰਸ਼ੀ ਕੰਮ ਕਰਾਉਣਾ।
ਅੱਛਾ, ਤੇ ਆਨਲਾਈਨ ਦੇ ਵਿੱਚ ਵੀ ਕੋਈ ਘਪਲਾਬਾਜ਼ੀ ਚੱਲ ਰਹੀ ਹੈ?
ਨਹੀਂ ਜੀ ਨਹੀਂ, ਤੁਹਾਡੇ ਸਾਹਮਣੇ ਹੀ ਹਾਜ਼ਰੀ ਬਿਲਕੁਲ ਜੀ ਆਨਲਾਈਨ, ਜਿਹੜਾ ਕੰਮ ਤੇ ਹਾਜ਼ਰ ਹੈ ਉਹਦੀ ਹਾਜ਼ਰੀ ਲੱਗ ਰਹੀ, ਜਿਹੜਾ ਨਹੀਂ ਹੈਗਾ ਹਾਜ਼ਰੀ ਨਹੀਂ ਲੱਗ ਰਹੀ।
ਅੱਛਾ, ਠੀਕ ਹੈ ਜੀ।